ਮਕਾਨ ਮਾਲਕ ਬਿਨਾਂ ਪੁਲਿਸ ਸਟੇਸ਼ਨ ਨੂੰ ਦੱਸੇ ਤੋਂ ਉਹ ਉਲੰਘਣਾ ਕਰ ਰਿਹਾ, ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੀ ਉਹ ਕਰ ਰਿਹਾ ਕੁਤਾਹੀ, ਉਹ ਪਰਚੇ ਦਰਜ ਕੀਤੇ ਜਾਣ।
ਸ਼ਹਿਰ ਵਿੱਚ ਵੱਧ ਰਹੀਆਂ ਅਪਰਾਧਿਕ ਘਟਨਾਵਾਂ ਨੂੰ ਰੋਕਣ ਦੇ ਲਈ ਡੀਐਸਪੀ ਕੁਲਬੀਰ ਸਿੰਘ ਠੱਕਰ ਸੰਧੂ ਨੇ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੇ ਵੀ ਲੋਕ ਕਿਰਾਏ ਤੇ ਮਕਾਨ ਦਿੰਦੇ ਨੇ ਉਹ ਕਿਰਾਏ ਦਾ ਮਕਾਨ ਦੇਣ ਵਾਲੇ ਵਿਅਕਤੀ ਦਾ ਰਿਕਾਰਡ ਆਪਣੇ ਨਾਲ-ਨਾਲ ਥਾਣੇ ਦੇ ਵਿੱਚ ਜ਼ਰੂਰ ਦਰਜ ਕਰਵਾਉਣ, ਕਿਉਂਕਿ ਲੋਕ ਬਾਹਰੋਂ ਆਉਂਦੇ ਨੇ ਤੇ ਕੁਝ ਸਮੇਂ ਲਈ ਕਿਰਾਏ ਤੇ ਰਹਿੰਦੇ ਨੇ ਤੇ ਸ਼ਹਿਰ ਵਿੱਚ ਵਾਰਦਾਤਾਂ ਨੂੰ ਅੰਜਾਮ ਦੇ ਕੇ ਵਾਪਸ ਚਲੇ ਜਾਂਦੇ ਨੇ। ਉਨ੍ਹਾਂ ਕਿਹਾ ਕਿ ਅਗਰ ਕੋਈ ਬਾਹਰੀ ਵਿਅਕਤੀ ਕਿਸੇ ਘਟਨਾ 'ਚ ਫੜਿਆ ਜਾਂਦਾ ਹੈ ਤਾਂ ਉਸ ਦੇ ਨਾਲ ਹੀ ਮਕਾਨ ਮਾਲਕਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ ਅਗਰ ਮਕਾਨ ਮਾਲਕ ਨੇ ਉਸ ਕਿਰਾਏਦਾਰ ਦਾ ਰਿਕਾਰਡ ਨੰਗਲ ਪੁਲਿਸ ਥਾਣੇ ਦਰਜ ਨਹੀਂ ਕਰਾਇਆ ਹੈ। ਸੋ ਅਜਿਹਾ ਨਾ ਹੋਵੇ ਕਿ ਕਿਸੇ ਕੋਲ ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਗੁਪਤ ਤਰੀਕੇ ਨਾਲ ਰਹਿ ਰਿਹਾ ਹੋਵੇ ਜਿਸ ਦੇ ਚਲਦਿਆਂ ਮਕਾਨ ਮਾਲਕ ਨੂੰ ਵੀ ਕਿਸੇ ਕਾਰਵਾਈ ਵਿੱਚ ਸ਼ਾਮਿਲ ਕਰਨਾ ਪਵੇ। ਮਕਾਨ ਕਿਰਾਏ ਤੇ ਦੇਣ ਤੋਂ ਪਹਿਲਾਂ ਇੱਕ ਵਾਰੀ ਵਿਅਕਤੀ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਤਾਂ ਹੀ ਇਸ ਨੂੰ ਮਕਾਨ ਕਿਰਾਏ ਤੇ ਦਿੱਤਾ ਜਾਵੇ। ਸ਼ਹਿਰ ਦੀਆਂ ਮਾਰਕੀਟ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਨੱਥ ਪਾਉਣ ਦੇ ਲਈ ਉਨ੍ਹਾਂ ਸ਼ਹਿਰ ਦੀਆਂ ਮਾਰਕੀਟ ਦੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਚੌਂਕੀਦਾਰਾਂ ਵਿੱਚ ਵਾਧਾ ਕੀਤਾ ਜਾਵੇ ਤਾਂ ਜੋ ਦੁਕਾਨਾਂ ਦੀ ਚੌਕਸੀ ਵਧਾਈ ਜਾ ਸਕੇ, ਕਿਉਂਕਿ ਦੁਕਾਨਾਂ ਜ਼ਿਆਦਾ ਹਨ ਤੇ ਚੌਂਕੀਦਾਰ ਘੱਟ ਨੇ, ਜਿਸ ਦੇ ਨਾਲ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਉਨ੍ਹਾਂ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਨਾਲ ਤਾਲਮੇਲ ਬਣਾ ਕੇ ਰੱਖੋ ਤੇ ਜਿਵੇਂ ਕੋਈ ਕਿਸੇ ਨੂੰ ਕੋਈ ਸ਼ਰਾਰਤੀ ਅਨਸਰ ਬਾਰੇ ਪਤਾ ਲੱਗਦਾ ਹੈ ਤਾਂ ਉਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਵੇ। ਵੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਮੈਂ ਹੁਣੇ ਕਹਿ ਕੇ ਹਟਿਆ ਜੀ, ਤੁਹਾਡੇ ਰਾਹੀਂ ਮੈਂ ਅਪੀਲ ਕਰਦਾ ਕਿ ਲੋਕਾਂ ਨੂੰ ਅਸੀਂ ਬੇਨਤੀ ਕੀਤੀ, ਅੱਜ ਕੱਲ੍ਹ ਦੇ ਵਿੱਚ ਆਪਾਂ ਵਾਧੂ ਫੋਰਸ ਲੈ ਕੇ ਪ੍ਰੋਪਰ ਰਾਜਨਗਰ ਉਹਨਾਂ ਦੀ ਆਪਾਂ ਪ੍ਰੋਪਰ ਕਿਰਾਏਦਾਰਾਂ ਦੀ ਕਲੋਨੀਆਂ ਦੀ ਫਿਜ਼ੀਕਲੀ ਵੀ ਸਰਚ ਕਰ ਰਹੇ ਹਾਂ ਮਾਨਯੋਗ ਐਸਐਸਪੀ ਸਾਹਿਬ ਤੋਂ ਫੋਰਸ ਲੈ ਕੇ, ਔਰ ਜਿਹੜੇ ਬਿਨਾਂ ਇਨਫੋਰਮੇਸ਼ਨ ਤੋਂ ਉਹ ਜਿਹੜੇ ਰਹਿ ਰਹੇ ਨੇ ਉਹਨਾਂ ਦੇ ਪਰਚੇ ਦਰਜ ਕੀਤੇ ਜਾਣ। ਬਿਲਕੁਲ ਹੋਏਗੀ ਜੀ 100%। ਜਿਹੜਾ ਮਕਾਨ ਮਾਲਕ ਬਿਨਾਂ ਪੁਲਿਸ ਸਟੇਸ਼ਨ ਨੂੰ ਦੱਸੇ ਤੋਂ ਉਹ ਉਲੰਘਣਾ ਕਰ ਰਿਹਾ, ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੀ ਉਹ ਕਰ ਰਿਹਾ ਕੁਤਾਹੀ, ਉਹ ਪਰਚੇ ਦਰਜ ਕੀਤੇ ਜਾਣ। ਇਹ ਨੰਗਲ ਲਈ ਹੈ ਜੀ, ਪੂਰੇ ਸ਼ਹਿਰ ਪੂਰੇ ਸ਼ਹਿਰ ਦੀ, ਪੂਰਾ ਜਿੰਨਾ ਸਾਡਾ ਏਰੀਆ ਉਹ ਸਾਰੇ ਥਾਣੇ ਹਜਾ ਦੇ ਪਿੰਡਾਂ ਦੇ ਮਾਲਕਾਂ ਨੂੰ ਤੇ ਕਿਰਾਏਦਾਰਾਂ ਨੂੰ, ਇਹ ਸਾਰਿਆਂ ਲਈ ਹੈ।
ਪੂਰੇ ਸ਼ਹਿਰ ਦੇ ਕਿਰਾਏਦਾਰਾਂ ਦੀ ਸੂਚਨਾ ਦੇਣ,
ਹੁੰਦਾ ਜੀ, ਉਹ ਪ੍ਰੋਪਰ ਬਣਿਆ ਹੈਗਾ, ਇੰਸਟਰਕਸ਼ਨਜ਼ ਨੇ, ਉਹਦੇ ਮੁਤਾਬਕ ਉਹ ਦੇਣੀ ਬਣਦੀ ਉਹ ਦੇਣ। ਆਪਾਂ ਪ੍ਰੋਪਰ ਇਹਦੀ ਮੁਹਿੰਮ ਕਰਾ ਰਹੇ ਹਾਂ, ਚੈਕਿੰਗ ਕਰ ਰਹੇ ਹਾਂ ਤੇ ਪਰਚੇ ਵੀ ਦੇ ਰਹੇ ਹਾਂ ਜਿਹੜਾ ਕੁਤਾਹੀ ਕਾਰ ਸਾਹਮਣੇ ਆ।
ਅੱਜ ਕੋਰਟ ਵਿੱਚ।